ਕੀ ਤੁਸੀਂ ਕਦੇ ਸੋਚਿਆ ਹੈ ਕਿ ਚੋਰੀ ਵੀ ਕਿਸੇ ਦੇ ਭਲੇ ਲਈ ਕਰ ਸਕਦੇ ਹਾਂ? ਅੱਜ ਮੈਂ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਇੱਕ ਅਜਿਹੀ ਸਾਖੀ ਸੁਣਾਉਣ ਜਾ ਰਿਹਾ ਹਾਂ ਜੋ ਤੁਹਾਡੇ ਦਿਲ ਜਿੱਤ ਲਵੇਗੀ। ਇਹ ਕਹਾਣੀ ਦੋ ਭਰਾਵਾਂ ਦੀ ਹੈ, ਭਾਈ ਵੇਦਾ ਜੀ ਤੇ ਭਾਈ ਗੇਦਾ ਜੀ ਦੀ। ਇੱਕ ਵਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲਾ ਜੀ ਕਰਤਾਰਪੁਰ ਸਾਹਿਬ ਵਿਖੇ ਰਾਵੀ ਨਦੀ ਦੇ ਕੰਢੇ ਤੇ ਬੈਠੇ ਸਨ। ਜੇਠ ਦਾ ਮਹੀਨਾ ਸੀ ਅਤੇ ਸਖਤ ਗਰਮੀ ਸੀ। ਭਾਈ ਬਾਲਾ ਜੀ ਨੇ ਬੇਨਤੀ ਕੀਤੀ, ਮਹਾਰਾਜ, ਇੱਥੇ ਇੱਕ ਖੂਹ ਚੱਲ ਰਿਹਾ ਹੈ ਅਤੇ ਕੁਝ ਛਾਂ ਹੈ। ਆਪਾਂ ਇੱਥੇ ਆਰਾਮ ਕਰੀਏ। ਮੈਂ ਨਗਰ ਵਿੱਚੋਂ ਆਪ ਜੀ ਲਈ ਪ੍ਰਸ਼ਾਦਾ ਲੈ ਕੇ ਆਉਂਦਾ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਰਾਜੀ ਹੋ ਗਏ। ਜਦੋਂ ਭਾਈ ਬਾਲਾ ਜੀ ਪ੍ਰਸ਼ਾਦਾ ਲੈਣ ਜਾਣ ਲੱਗੇ ਤਾਂ ਉਹਨਾਂ ਨੇ ਗੁਰੂ ਜੀ ਦੇ ਪਿੱਛੇ ਖੇਤਾਂ ਵਿੱਚ ਇੱਕ ਅਜੀਬ ਨਜ਼ਾਰਾ ਦੇਖਿਆ। ਉਹਨਾਂ ਨੇ ਦੇਖਿਆ ਕਿ ਇੱਕ ਜ਼ਿਮੀਂਦਾਰ ਆਪਣੇ ਭਰਾ ਦੇ ਦਾਣਿਆਂ ਦੇ ਢੇਰ ਬੋਹਲ ਦੇ ਵਿੱਚੋਂ ਦਾਣੇ ਚੋਰੀ ਕਰਕੇ ਆਪਣੇ ਢੇਰ ਵਿੱਚ ਪਾ ਰਿਹਾ ਸੀ। ਇਹ ਦੇਖ ਕੇ ਭਾਈ ਬਾਲਾ ਜੀ ਦਾ ਮਨ ਬਹੁਤ ਖਰਾਬ ਹੋ ਗਿਆ। ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਮੈਂ ਰੋਟੀ ਨਹੀਂ ਲਿਆਉਣੀ ਕਿਉਂਕਿ ਇਹ ਪਿੰਡ ਤਾਂ ਚੋਰਾਂ ਤੇ ਬੇਈਮਾਨਾਂ ਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੱਸ ਕੇ ਕਿਹਾ, ਬਾਲਿਆ, ਪਹਿਲਾਂ ਪੂਰੀ ਗੱਲ ਦੀ ਜਾਂਚ ਕਰ ਲੈਣੀ ਚਾਹੀਦੀ ਹੈ, ਫਿਰ ਨਿਰਣਾ ਕਰਨਾ ਚਾਹੀਦਾ ਹੈ। ਜਾ ਕੇ ਤੂੰ ਉਸ ਜ਼ਿਮੀਂਦਾਰ ਨੂੰ ਪੁੱਛ ਕਿ ਉਹ ਚੋਰੀ ਕਰ ਰਿਹਾ ਹੈ। ਭਾਈ ਬਾਲਾ ਜੀ ਉਸ ਜ਼ਿਮੀਂਦਾਰ ਕੋਲ ਗਏ ਜਿਸ ਦਾ ਨਾਮ ਭਾਈ ਵੇਦਾ ਜੀ ਸੀ। ਭਾਈ ਬਾਲਾ ਜੀ ਨੇ ਗੁੱਸੇ ਨਾਲ ਕਿਹਾ, ਤੂੰ ਕਿੰਨਾ ਬੇਈਮਾਨ ਹੈ, ਆਪਣੇ ਹੀ ਭਰਾ ਦੇ ਦਾਣੇ ਚੋਰੀ ਕਰ ਰਿਹਾ ਹੈ। ਭਾਈ ਵੇਦਾ ਜੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਬਾਬਾ ਜੀ, ਤੁਸੀਂ ਗਲਤ ਸਮਝ ਰਹੇ ਹੋ। ਮੇਰਾ ਨਾਮ ਵੇਦਾ ਹੈ, ਮੇਰੇ ਵੱਡੇ ਭਰਾ ਦਾ ਨਾਮ ਗੋਦਾ ਹੈ। ਮੈਂ ਮੇਰਾ ਪਰਿਵਾਰ ਛੋਟਾ ਹੈ ਤੇ ਮੇਰੇ ਬੱਚੇ ਅਜੇ ਨਿਆਣੇ ਹਨ। ਮੇਰਾ ਖਰਚਾ ਘੱਟ ਹੈ, ਪਰ ਮੇਰੇ ਵੱਡੇ ਭਰਾ ਦਾ ਪਰਿਵਾਰ ਵੱਡਾ ਹੈ ਤੇ ਬੱਚੇ ਵਿਆਹੁਣ ਵਾਲੇ ਹਨ। ਉਹਨਾਂ ਦੇ ਘਰ ਮਹਿਮਾਨ ਵੀ ਬਹੁਤ ਆਉਂਦੇ ਹਨ। ਜੋ ਮੈਂ ਉਹਨਾਂ ਨੂੰ ਸਾਹਮਣੇ ਹੋ ਕੇ ਦਾਣੇ ਦੇਵਾਂਗਾ ਤਾਂ ਉਹਨਾਂ ਨੇ ਮੇਰੇ ਕੋਲੋਂ ਲੈਣੇ ਨਹੀਂ, ਕਿਉਂਕਿ ਮੈਨੂੰ ਉਹ ਆਪਣਾ ਛੋਟਾ ਭਰਾ ਸਮਝਦੇ ਹਨ। ਇਸ ਲਈ ਮੈਂ ਆਪਣੇ ਦਾਣਿਆਂ ਦੇ ਢੇਰ ਤੋਂ ਦਾਣੇ ਚੁੱਕ ਕੇ ਆਪਣੇ ਭਰਾ ਦੇ ਢੇਰ ਵਿੱਚ ਰੱਖ ਗਿਆ ਹਾਂ। ਥੋੜ੍ਹੀ ਦੇਰ ਬਾਅਦ ਜਦੋਂ ਭਾਈ ਵੇਦਾ ਜੀ ਘਰ ਚਲਾ ਗਿਆ ਤਾਂ ਵੱਡਾ ਭਰਾ ਭਾਈ ਗੋਦਾ ਆਇਆ। ਉਸਨੇ ਆਪਣੇ ਢੇਰ ਵਿੱਚੋਂ ਦਾਣੇ ਕੱਢ ਕੇ ਛੋਟੇ ਭਰਾ ਦੇ ਢੇਰ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ।
ਭਾਈ ਬਾਲਾ ਜੀ ਫਿਰ ਹੈਰਾਨ ਹੋ ਕੇ ਉਸ ਕੋਲ ਗਏ। ਭਾਈ ਗੋਦਾ ਜੀ ਨੇ ਕਿਹਾ, "ਬਾਬਾ ਜੀ, ਮੇਰੇ ਮੁੰਡੇ ਗੱਭਰੂ ਹਨ, ਅਸੀਂ ਸਾਰੇ ਮਿਹਨਤ ਕਰ ਸਕਦੇ ਹਾਂ, ਪਰ ਮੇਰਾ ਛੋਟਾ ਭਰਾ ਹਜੇ ਕਾਇਮ ਹੋ ਰਿਹਾ ਹੈ।
ਉਸ ਦੇ ਬੱਚੇ ਛੋਟੇ ਹਨ। ਮੈਂ ਚਾਹੁੰਦਾ ਹਾਂ ਕਿ ਉਸ ਦੇ ਘਰ ਕਦੇ ਤੋਟ ਨਾ ਆਵੇ, ਇਸ ਲਈ ਮੈਂ ਆਪਣੇ ਦਾਣੇ ਉਸ ਦੇ ਢੇਰ ਦੇ ਵਿੱਚ ਪਾ ਰਿਹਾ ਹਾਂ। ਇਹ ਦੇਖ ਕੇ ਭਾਈ ਬਾਲਾ ਜੀ ਗਦਗਦ ਹੋ ਗਏ ਤੇ ਗੁਰੂ ਜੀ ਨੂੰ ਆ ਕੇ ਕਿਹਾ ਕਿ ਇਹ ਤਾਂ ਬਹੁਤ ਉੱਚੇ ਜੀਵਨ ਵਾਲੇ ਸਿੱਖ ਹਨ। ਇਹ ਸਾਖੀ ਸਾਨੂੰ ਸਮਝਾਉਂਦੀ ਹੈ ਕਿ ਇਹਨਾਂ ਦੋਵਾਂ ਭਰਾਵਾਂ ਨੇ ਗੁਰਮਤਿ ਤੇ ਅਸਲੀ ਅਸੂਲ ਛੱਡ ਕੇ ਵੰਡ ਛਕਣ ਨੂੰ ਜੀਵਨ ਦੇ ਵਿੱਚ ਕਮਾਇਆ ਸੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ, ਜੇਕਰ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ ਤਾਂ ਸਾਡੇ ਅੰਦਰੋਂ ਲਾਲਚ ਖਤਮ ਹੋ ਜਾਂਦਾ ਹੈ ਤੇ ਦੂਜਿਆਂ ਦੀ ਭਲਾਈ ਦਾ ਜਜ਼ਬਾ ਪੈਦਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।